ਧਨਾਸਰੀ ਰਾਗ ਅੰਦਰ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਕਮ ਕਰ ਰਹੇ ਨੇ ਕਿ ਇਹ ਜਿਹੜਾ ਜੀਵ ਦਾ ਹਿਰਦਾ ਨਾ, ਬਾਣੀ ਨਾ ਪੜ੍ਹਨ ਕਰਕੇ, ਨਾ ਸਿਮਰਨ ਕਰਨ ਕਰਕੇ ਜੀਵ ਦਾ ਹਿਰਦਾ ਹੈ ਉਹ ਤਪਦਾ ਹੀ ਰਹਿੰਦਾ ਹੈ, ਸੜਦਾ ਹੀ ਰਹਿੰਦਾ ਹੈ, ਉਹ ਜੀਵ ਦੁਖੀ ਹੀ ਰਹਿੰਦਾ ਹੈ। ਸਿਫਤ ਸਲਾਹ ਦੀ ਬਾਣੀ ਜਿਨ੍ਹਾਂ ਨੇ ਵਿਸਾਰ ਦਿੱਤੀ ਹੈ, ਉਹ ਜਿੰਦ, ਉਹ ਜੀਵ ਮੁੜ ਮੁੜ ਦੁਖੀ ਹੀ ਹੁੰਦੇ ਆ। ਉਹ ਜੀਵ ਖੁਆਰ ਹੁੰਦੇ ਨੇ, ਹੋਰ ਹੋਰ ਵਿਕਾਰਾਂ ਦੇ ਵਿੱਚ ਫਸੀ ਜਾ ਰਹੇ ਆ। ਜਿਨ੍ਹਾਂ ਦੇ ਪ੍ਰਭੂ ਦੀ ਸਿਫਤ ਸਲਾਹ ਨੂੰ ਵਿਸਾਰ ਦਿੱਤਾ ਹੈ, ਜਿਨ੍ਹਾਂ ਨੇ ਪ੍ਰਭੂ ਨੂੰ ਵਿਸਾਰ ਦਿੱਤਾ ਹੈ, ਖਾਣਾ, ਪੀਣਾ, ਹੱਸਣਾ, ਸੌਣਾ। ਮਹਾਰਾਜ ਫਰਮਾਨ ਕਰ ਰਹੇ ਨੇ ਕਿ ਜੀਵ ਖਾਣ ਦੇ ਵਿੱਚ, ਪੀਣ ਦੇ ਵਿੱਚ, ਸੌਣ ਦੇ ਵਿੱਚ ਮਸਤ ਹੋਇਆ ਹੈ। ਰੈਣ ਗਵਾਈ ਸੋਏ ਕੈ, ਰਾਤ ਜਿਹੜੀ ਹੈ ਸੌਂ ਕੇ ਲੰਘ ਜਾਂਦੀ ਹੈ। ਦਿਨਸ ਗਵਾਇਆ ਖਾਏ, ਕਹਿੰਦੇ ਕਿ ਦਿਨ ਜਿਹੜਾ ਆ ਉਹ ਜੀਵ ਦਾ ਸੌਂ ਕੇ ਲੰਘ ਜਾਂਦਾ ਹੈ। ਦਿਨ ਖਾ ਪੀ ਕੇ ਲੰਘ ਜਾਂਦਾ ਹੈ, ਰਾਤ ਸੌਂ ਕੇ ਲੰਘ ਜਾਂਦੀ ਹੈ। ਖਾ ਲਿਆ, ਪੀ ਲਿਆ, ਸੌਂ ਲਿਆ, ਕਰਮ ਕਰ ਲਿਆ। ਕਹਿੰਦੇ ਕਿ ਹੀਰੇ ਵਰਗਾ ਇਹਨੂੰ ਮਾਨਸ ਜਾਮਾ ਮਿਲਿਆ ਹੈ, ਉਸ ਨੂੰ ਵਿਅਰਥ ਗਵਾ ਰਿਹਾ ਹੈ। ਪੇਟ ਭਰਿਓ ਪਛੂਓ ਜੈਸੇ ਸੋਇਓ, ਕਹਿੰਦੇ ਨੇ ਕਿ ਮਾਨਸ ਜਾਮਾ ਮਿਲਿਆ ਸੀ, ਅਮੋਲਕ ਜਾਮਾ ਮਿਲਿਆ ਸੀ, ਪੇਟ ਭਰ ਕੇ ਖਾ ਲਿਆ, ਸੌਂ ਗਿਆ। ਕਹਿੰਦੇ ਪਸ਼ੂ ਨੂੰ ਪੇਟ ਭਰਿਓ ਪਸ਼ੂ ਜੈਸੇ ਸੋਇਓ ਮਾਨੁਖ ਜਨਮ ਹਾਰਿਓ। ਕਹਿੰਦੇ ਕਿ ਜੇਕਰ ਪੇਟ ਭਰ ਕੇ ਸੌਂ ਗਿਆ ਪਸ਼ੂਆਂ ਵਾਂਗ, ਡੰਗਰਾਂ ਵਾਂਗ, ਤੇ ਮਾਨਸ ਜਾਮੇ ਦੀ ਬਾਜੀ ਨੂੰ ਹਾਰ ਜਾਏਗਾ।
ਹੀਰੇ ਵਰਗਾ ਜਨਮ ਮਿਲਿਆ ਹੈ, ਕੌਡੀਆਂ ਦੇ ਭਾਅ ਗਵਾ ਕੇ ਚਲਾ ਜਾਏਗਾ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਕਹਿੰਦੇ ਹੀਰੇ ਵਰਗਾ ਅਮੋਲਕ ਜਾਮਾ ਮਿਲਿਆ ਹੈ। ਹਰ ਆਪ ਅਮੋਲਕ ਹੈ, ਉਹ ਪ੍ਰਭੂ ਅਮੋਲਕ ਹੈ, ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਸਾਨੂੰ ਵੀ ਅਮੋਲਕ ਜਾਮਾ ਮਿਲਿਆ ਹੈ, ਮਾਨਸ ਜਾਮਾ ਮਿਲਿਆ ਹੈ, ਇਹਦਾ ਕੋਈ ਮੁੱਲ ਨਹੀਂ, ਇਹਦੀ ਕੋਈ ਕੀਮਤ ਨਹੀਂ। ਕਹਿੰਦੇ ਕਿ ਜੇਕਰ ਤੂੰ ਪ੍ਰਭੂ ਦਾ ਨਾਮ ਸਿਮਰਨ ਵਿਸਾਰ ਛੱਡਿਆ, ਉਹਨੂੰ ਭੁੱਲਿਆ ਰਿਹਾ, ਤੇ ਜੀਵਨ ਦੀ ਬਾਜੀ ਨੂੰ ਹਾਰ ਜਾਏਗਾ। ਪਸ਼ੂਆਂ ਵਾਂਗੂ ਆਪਣਾ ਜੀਵਨ ਬਤੀਤ ਕਰ ਗਿਆ ਤੇ ਤੈਨੂੰ ਅਮੋਲਕ ਜਾਮਾ ਮਿਲਿਆ ਸੀ। ਲੱਖ 84 ਜੋਨ ਸਬਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ, ਆਏ ਜਾਏ ਦੁਖ ਪਾਇਂਦਾ। ਕਹਿੰਦੇ ਕਿ ਤੈਨੂੰ ਅਮੋਲਕ ਜਾਮਾ ਮਿਲਿਆ ਹੈ, 84 ਲੱਖ ਜੂਨਾਂ ਤੋਂ ਉੱਤਮ ਮਿਲਿਆ ਹੈ ਮਾਨਸ ਜਾਮਾ। ਇਸ ਕਰਕੇ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਮਾਨਸ ਜਾਮਾ ਤੈਨੂੰ ਇਹ 84 ਲੱਖ ਜੂਨਾਂ ਤੋਂ ਮਿਲਿਆ ਹੈ, ਤੇਰੀ ਹਾਲਤ ਇਹਨਾਂ ਵਰਗੀ ਹੋ ਚੁੱਕੀ ਹੈ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੈਨੂੰ ਕਈ ਯੁੱਗ ਲੱਗੇ ਇਹ ਮਾਨਸ ਜਾਮੇ ਤੱਕ ਪਹੁੰਚਦਿਆਂ ਪਹੁੰਚਦਿਆਂ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ ਕਹੋ ਨਾਨਕ ਮਿਲਣ ਕੀ ਬਰੀਆ, ਸਿਮਰਤ ਕਾਹੇ ਨਹੀਂ। ਕਹਿੰਦੇ ਕਿ ਹੁਣ ਤੁਸੀਂ ਕਿਉਂ ਨਹੀਂ ਸਿਮਰਨ ਕਰਦੇ, ਕਿਉਂ ਨਹੀਂ ਪ੍ਰਭੂ ਦੀ ਸਿਫਤ ਸਲਾਹ ਕਰਦੇ? ਤੁਹਾਨੂੰ ਇਹ ਮਾਨਸ ਜਾਮਾ ਅਮੋਲਕ ਜਾਮਾ ਮਿਲਿਆ ਹੈ ਤੇ ਤੁਸੀਂ ਇਸ ਦੀ ਕਦਰ ਨਹੀਂ ਕਰ ਰਹੇ, ਵਿਅਰਥ ਖਰਾਬ ਕਰ ਰਹੇ ਹੋ ਸਵਾਸਾਂ ਨੂੰ। ਕਈ ਯੁੱਗਾਂ ਤੋਂ ਬਾਅਦ ਮਿਲਿਆ ਤੇ ਦੇਵੀ ਦੇਵਤੇ ਵੀ ਤਰਸ ਰਹੇ ਆ ਕਿ ਮਾਨਸ ਜਾਮਾ ਮਿਲ ਜਾਵੇ। ਤੇ ਇਹ ਇੱਥੇ ਆ ਕੇ ਪ੍ਰਭੂ ਦੀ ਬਾਣੀ ਨੂੰ, ਸਿਫਤ ਸਲਾਹ ਨੂੰ ਵਿਸਾਰ ਗਿਆ ਹੈ, ਭੁੱਲ ਚੁੱਕਾ ਹੈ। ਤੇ ਇਹ ਜਿਹੜਾ ਹੈ ਖਪਦਾ ਹੈ, ਤਪਦਾ ਹੈ, ਸੜਦਾ ਹੈ, ਵਿਲਕਦਾ ਹੈ। ਆਪਾਂ ਦੇਖਦੇ ਹਾਂ ਕਈ ਜੀਵ ਜਿਹੜੇ ਆ ਉਹ ਤਪੇ ਰਹਿੰਦੇ ਆ, ਸੜੇ ਰਹਿੰਦੇ ਆ। ਕੋਈ ਉਹਨਾਂ ਨੂੰ ਬੁਲਾਵੇ ਤੇ ਉਹ ਬੜੇ ਕ੍ਰੋਧ ਦੇ ਵਿੱਚ, ਹੰਕਾਰ ਦੇ ਵਿੱਚ ਬੋਲਦੇ ਆ।
ਤੇ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਕਹਿੰਦੇ ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਜਿਸ ਤਰ੍ਹਾਂ ਕੋੜ ਦਾ ਰੋਗੀ ਵਿਲਕਦਾ ਰਹਿੰਦਾ ਹੈ ਜਾਂ ਕਿਸੇ ਨੂੰ ਕੋਈ ਰੋਗ ਲੱਗ ਜਾਂਦਾ ਹੈ, ਉਹ ਜੀਵ ਖਪਦਾ ਹੀ ਰਹਿੰਦਾ ਹੈ, ਤਪਦਾ ਹੀ ਰਹਿੰਦਾ ਹੈ, ਸੜਿਆ ਹੀ ਰਹਿੰਦਾ ਹੈ। ਉਸੇ ਤਰ੍ਹਾਂ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਉਹ ਵੀ ਜੀਵ ਤਪੇ ਰਹਿੰਦੇ ਆ, ਸੜੇ ਰਹਿੰਦੇ ਆ, ਜਿਹੜੇ ਜੀਵਾਂ ਨੇ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਨੂੰ, ਨਾਮ ਨੂੰ ਵਿਸਾਰ ਦਿੱਤਾ ਹੈ। ਦੇਵੀ ਦੇਵਤੇ ਵੀ ਮਾਨਸ ਜਾਮੇ ਨੂੰ ਤਰਸ ਰਹੇ ਆ। ਇਸ ਦੇਹੀ ਕੋ ਸਿਮਰੈ ਦੇਵ, ਦੇਵੀ ਦੇਵਤੇ ਵੀ ਤਰਸ ਰਹੇ ਆ, ਇੱਕ ਵਾਰ ਮਾਨਸ ਜਾਮਾ ਮਿਲ ਜਾਵੇ। ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ। ਕਹਿੰਦੇ ਗੋਬਿੰਦ ਦਾ ਭਜਨ ਕਰੋ, ਉਹਦਾ ਸਿਮਰਨ ਕਰੋ, ਉਹਦਾ ਨਾਮ ਜਪੋ। ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ। ਕਹਿੰਦੇ ਕਿ ਮਾਨਸ ਜਾਮੇ ਦਾ ਲਾਹਾ ਇਹ ਹੀ ਆ। ਦੇਵੀ ਦੇਵਤੇ ਵੀ ਤਰਸਦੇ ਆ ਕਿ ਇੱਕ ਵਾਰ ਮਾਨਸ ਜਾਮਾ ਮਿਲ ਜਾਵੇ, ਮਨੁੱਖਾ ਜਾਮਾ ਮਿਲ ਜਾਵੇ। ਗੁਰੂ ਸਾਹਿਬ ਕਹਿ ਰਹੇ ਆ ਕਿ ਜਿੰਨੇ ਉਸ ਪ੍ਰਭੂ ਨੇ ਤੈਨੂੰ ਇਹ ਕੰਨ ਦਿੱਤੇ ਆ ਸੁਣਨ ਵਾਸਤੇ, ਕੀ ਸੁਣਨ ਵਾਸਤੇ ਦਿੱਤੇ ਸੀ? ਪ੍ਰਭੂ ਦਾ ਨਾਮ, ਬਾਣੀ ਨੂੰ ਸੁਣਨ ਵਾਸਤੇ। ਇਹਦੇ ਨਾਲ ਗੰਦੇ ਗੀਤ ਸੁਣਦਾ ਹੈ। ਜਿਸ ਪ੍ਰਭੂ ਨੇ ਕੰਨ ਦਿੱਤੇ ਨੇ, ਇਹ ਅੱਖਾਂ ਦਿੱਤੀਆਂ ਨੇ, ਇਹ ਅੱਖਾਂ ਦੇ ਨਾਲ ਮਾੜਾ ਦੇਖਦਾ ਹੈ, ਪਰਾਇਆ ਧਨ ਧਨ ਦੇਖਦਾ ਹੈ। ਇਹ ਜਿਹਵਾ ਉਸ ਪ੍ਰਭੂ ਨੇ ਦਿੱਤੀ ਸੀ ਪ੍ਰਭੂ ਦਾ ਨਾਮ ਜਪਣ ਵਾਸਤੇ, ਉਹਦੀ ਸਿਫਤ ਸਲਾਹ ਕਰਨ ਵਾਸਤੇ। ਇਸ ਜਿਹਵਾ ਦੇ ਨਾਲ ਮਾੜੇ ਬਚਨ ਬੋਲਦਾ ਹੈ, ਫਿੱਕੇ ਬਚਨ ਬੋਲਦਾ ਹੈ। ਜਿਸ ਪ੍ਰਭੂ ਨੇ ਮਾਤਾ ਦੇ ਗਰਭ ਦੇ ਵਿੱਚ ਰੱਖਿਆ ਕੀਤੀ ਹੈ, ਇਹਦਾ ਸਰੀਰ ਤਿਆਰ ਕੀਤਾ ਹੈ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਜਿਸ ਪ੍ਰਭੂ ਨੇ ਇਹਨੂੰ ਘੜਿਆ ਹੈ, ਜਿਸ ਪ੍ਰਭੂ ਨੇ ਇਹਨੂੰ ਬਣਾਇਆ ਹੈ, ਜਿਹਨੇ ਇਹਨੂੰ ਅੱਖਾਂ ਦਿੱਤੀਆਂ, ਕੰਨ ਦਿੱਤੇ, ਉਹਨੂੰ ਵਿਸਰ ਗਿਆ, ਭੁੱਲ ਗਿਆ, ਹੰਕਾਰ ਦੇ ਵਿੱਚ, ਹਉਮੈ ਦੇ ਵਿੱਚ ਆ ਗਿਆ ਹੈ ਕਿ ਮੈਂ ਹੀ ਹਾਂ ਸਭ ਕੁਝ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਆ ਕਿ ਸਿਕੰਦਰ ਨੇ ਸਾਰੀ ਦੁਨੀਆ ਜਿੱਤ ਲਈ, ਹੰਕਾਰ ਦੇ ਵਿੱਚ ਆ ਗਿਆ।
ਕਿ ਮੈਂ ਜਿਹੜਾ ਆ ਇਹ ਸਾਰਾ ਧਨ ਦੌਲਤ ਹੀ ਦੇਸ਼ ਜਿੱਤ ਲੈਣੇ। ਹੰਕਾਰ ਆ ਗਿਆ, ਹਉਮੈ ਆ ਗਈ, ਜੀਵਨ ਦੀ ਬਾਜੀ ਨੂੰ ਹਾਰ ਕੇ ਚਲਾ ਗਿਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ, ਸੋਹਣਾ ਤੈਨੂੰ ਸਰੀਰ ਦਿੱਤਾ ਹੈ, ਅੱਖ ਦਿੱਤੇ ਆ, ਨੇਤਰ ਦਿੱਤੇ ਆ, ਕੰਨ ਦਿੱਤੇ ਆ, ਤੇ ਜੇਕਰ ਤੂੰ ਪ੍ਰਭੂ ਦੇ ਗੁਣ ਨਹੀਂ ਗਾਏ, ਉਹਦੀ ਸਿਫਤ ਸਲਾਹ ਨਹੀਂ ਕੀਤੀ, ਉਹਦਾ ਸ਼ੁਕਰਾਨਾ ਨਹੀਂ ਕੀਤਾ, ਤੇ ਤੂੰ ਜੀਵਨ ਦੀ ਬਾਜੀ ਨੂੰ ਹਾਰ ਜਾਏਗਾ। ਦਰਗਾਹ ਦੇ ਵਿੱਚ ਤੈਨੂੰ ਜਗ੍ਹਾ ਨਹੀਂ ਮਿਲਣੀ। ਦਰਗਹਿ ਬੈਸਨ ਨਾਹੀ ਜਾਈ। ਵੀ ਦਰਗਾਹ ਦੇ ਵਿੱਚ ਤੂੰ ਸੋਚੇ ਵੀ ਤੈਨੂੰ ਜਗ੍ਹਾ ਮਿਲ ਜਾਊਗੀ, ਹੰਕਾਰ ਦੇ ਨਾਲ, ਹਉਮੈ ਦੇ ਨਾਲ ਤੂੰ ਦਰਗਾਹ ਦੇ ਵਿੱਚ ਸੁਰਖਰੂ ਹੋ ਜਾਏਗਾ। ਇਸ ਤਰੀਕੇ ਦੇ ਨਾਲ ਨਹੀਂ। ਕਹਿੰਦੇ ਕਿ ਤੈਨੂੰ ਜਿਹੜਾ ਹੈ ਪਰਮੇਸ਼ਰ ਦਾ ਨਾਮ ਜਪਣਾ ਪੈਣਾ ਹੈ, ਸਿਮਰਨ ਕਰਨਾ ਹੀ ਪੈਣਾ ਹੈ, ਉਸ ਨੂੰ ਚੇਤੇ ਕਰਨਾ ਪੈਣਾ ਹੈ। ਜਿਸ ਪ੍ਰਭੂ ਨੇ ਇਹ ਸੁੰਦਰ ਦੇਹੀ, ਇਹ ਕਾਇਆ ਸਰੀਰ ਦਿੱਤਾ ਹੈ, ਉਹ ਪ੍ਰਭੂ ਨੇ ਹੀ ਇਹ ਸਵਾਸ ਦਿੱਤੇ ਨੇ, ਉਹ ਸਾਨੂੰ ਜਿੰਦਾ ਰੱਖ ਰਿਹਾ ਹੈ, ਸਾਨੂੰ ਪਾਲ ਰਿਹਾ ਹੈ। ਜੇ ਕੋ ਡੂਬੇ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਉਹ ਜਿਹੜਾ ਸੱਚਾ ਪ੍ਰਭੂ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਦਾਤਾਰ ਹੈ। ਆਪਾਂ ਸਾਰੇ ਹੀ ਉਹਦੇ ਮੰਗਤੇ ਹਾਂ। ਉਹ ਸਾਨੂੰ ਦਾਤਾਂ ਦੇ ਦਿੰਦਾ ਹੈ, ਜੁਗਾਂ ਜੁਗਾਂਤਰਾਂ ਤੋਂ ਦਾਤਾਂ ਦੇ ਰਿਹਾ ਹੈ। ਆਪਾਂ ਸਾਰੇ ਹੀ ਉਸ ਪ੍ਰਭੂ ਦੇ।